ਪਾਰਟੀ ਅਮਰਤਪਾਲ ਸਿੰਘ ਖੋਰੀ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ ਤੁਸੀਂ ਕਾਫੀ ਨਾਲ ਜੀ ਸਪੋਰਟ ਕੀਤੀ ਹੈ ਕੋਈ ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਿ ਉਹ ਤੁਸੀਂ ਸਪੋਰਟ ਕਰੋਗੇ ਜੀ ਜੇਕਰ ਉਹਨਾਂ ਨੂੰ ਨਵੀਂ ਪਾਰਟੀ ਬਣਾਉਂਦੇ ਨੇ ਅਸੀਂ ਸੰਤ ਚਨਨ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਸਤਾਨ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰੜੂਗੀ ਹੂੰ ਉਹਨਾਂ ਨੂੰ ਜੀ ਆਇਆਂ ਕਹਾਂਗੇ ਪਰ ਜੇ ਨਹੀਂ ਰਹੂਗੀ ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਹੈ ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸਨ ਜਰਨੈਲ ਸਿੰਘ ਭਿੰਡਰਵਾਲੇ ਦੇ ਹੁਕਮ ਤੇ ਉਸ ਦੇ ਵਿੱਚੋਂ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਆ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਆ ਕਿ ਰੱਬ ਦੇ ਵਾਸਤੇ ਹਣ 40 ਸਾਲ ਹੋ ਗਏ ਅਸੀਂ ਖਾਲਿਸਤਾਨ ਦੀ ਅਰਦਾਸ ਕਰਦੇ ਆ ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬੜਨ ਇਹਨਾਂ ਦੇ ਵਿਚਾਰ ਸੁਣੋ ਪਰ ਜਿੰਨਾ ਚਿਰ ਪਾਰਟੀ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਆਉਂਦੀ ਉਹਨਾਂ ਛ ਖਾਲਸਾ ਪੰਥ ਤੋਰ ਮਰੋੜ ਪੰਥ ਦੇ ਵਿੱਚ ਨਾ ਪਾਵੇ ਔਰ ਸ਼੍ਰੋਮਣੀ ਕਾਲੀ ਦਾ ਅੰਬਰਸਰਦਨਾਰ ਅਸੀਂ ਝਾੜੂ ਬਰਦਾਰ ਆ ਤੁਹਾਡੇ ਉਨ੍ਹਾਂ ਦੀ ਅੰਦਾਜ਼ ਕਰੋ ਬਾਈ ਕੁਚਕਾ ਖਾਲਸਾ ਬਾਈ ਕੁਚਕੀ ਫਤਿਹ ਅੱਜ ਦਾ ਦਿਨ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਹੈ ਪਿਛੇ ਪਿਛੇ ਚੱਲ ਜਾਈਓ ਤੇ ਸੇਕ ਕੌਮ ਦੇ ਰਈ ਉੱਤਮ ਦਿਵਸ ਹੈ ਜਿੱਥੇ ਅਸੀਂ ਸ਼ਹੀਦਾਂ ਦੀ ਅਰਦਾਸ ਕੀਤੀ ਹੈ ਭਾਈ ਬਿਆਨ ਸਿੰਘ ਦੀ ਸੁਖਵੰਸ ਸਿੰਘ ਦੀ ਗਰੇਡ ਸਿੰਘ ਦੀ ਜਿਨ੍ਹਾਂ ਤਿੰਨਾਂ ਨੇ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਜਿਸ ਨੇ ਜ਼ੁਲਮ ਕੀਤਾ ਸੀ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚੜਾਈਆਂ ਸੀ ਉਸ ਦਾ ਹੰਗਾਰਾ ਬੀ ਜੀ ਪੀ ਦੇ ਆਗੂ ਵਾਜਪਾਈ ਨੇ ਭਰਿਆ ਔਰ ਇੰਦਰਾ ਗਾਂਧੀ ਨੂੰ ਕਿਹਾ ਕਿ ਇਹ ਦੁਰਗਾ ਮਾਤਾ ਦੇ ਸਮਾਨ ਹੈਗੀ ਹੈ ਔਰ ਐਲਕੇ ਐਡਵਾਨੀ ਜਿਹੜਾ ਫਿਰ ਉੱਚਾ ਬੀਜੇਪੀ ਦਾ ਲੀਡਰ ਸੀ ਉਸਨੇ ਕਿਹਾ ਕਿ ਇਹ 4 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ ਸੋ ਇਸੇ بڑے ਉੱਚੇ ਪੱਗਾਂਦੇ ਆ ਜਿਹੜੇ ਅੱਜ ਦਰਬਾਰ ਸਭ ਆ ਕੇ ਦਸਵੇਂ ਪਾਤਸ਼ਾਹ ਨੂੰ ਤੇ ਸਿੱਧਾ ਨੂੰ ਨਮਸਕਾਰ ਕਰ ਰਹੇ ਆ ਅੱਜ ਦਾ ਦਿਨ ਏਪੀ ਬਹੁਤ ਵੱਡਾ ਹੈ ਕਿ ਨਾਲ ਦੇ ਦੇਸ਼ ਜਿੱਥੇ ਅਸੀਂ ਰੋਜ਼ਾਨਾ ਅਰਦਾਸ ਕਰਦੇ ਆਂ ਅੱਜ ਵੀ ਕੀਤੇ ਆ ਕਿ ਜਿਹੜੇ ਗੁਰਦੁਆਰੇ ਸਾਡੇ ਪਾਕਿਸਤਾਨ ਵਿੱਚ ਰਹਿ ਗਏ ਆ ਉਹਨਾਂ ਦੇ ਦਰਸ਼ਨ ਦਰਾਰ ਹੋਣ ਉਸ ਮੁਲਕ ਨੂੰ ਸਿਕਿਉਰਿਟੀ ਕਾਉਂਸਲ ਦਾ 2 ਸਾਲ ਦੇ ਲਈ ਮੈਂਬਰ ਬਣਾਇਆ ਗਿਆ ਅਸੀਂ ਸਮਝਦੇ ਆਂ कि ਸਾਡੇ ਗਵਰਡੀ ਜੇ ਤਕੜੇ ਤੇ ਮਿਲਟਰੀ ਦੇ ਵਿੱਚ ਤਕੜੇ ਹੋਣਗੇ ਤੇ ਸਕਿਉਰਿਟੀ ਕਾਉਂਸਲ ਦੇ ਵਿੱਚ ਜਾ ਕੇ ਬਾਦ ਜ਼ੁਲਮ ਦੇ ਖਿਲਾਫ ਉਠੋਣਗੇ ਜੋ ਕਿ ਸਿੱਖਾਂ ਤੇ ਮੁਸਲਮਾਨਾਂ ਦੇ ਉੱਤੇ ਬਹੁਤ ਜ਼ਿਆਦਾ ਰੈਗ੍ਰੇਟਡ ਸਿੱਖਾਂ ਦੇ ਉੱਤੇ ਹੋ ਰਿਹਾ ਹੈ ਤਾਂ ਅਸੀਂ ਉਹਦਾ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸਕਿਉਰਿਟੀ ਕਾਉਂਸਲ ਦੇ ਵਿੱਚ ਸਾਡਾ ਜੋ ਸੰਤ ਜਨੈਤ ਸਿੰਘ ਭਿੰਡਰਾ ਵਾਲੇ ਦੇ ਆਖਰੀ ਸ਼ਬਦ ਸੀ ਕਿ ਜਦੋਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਅੰਦਰ ਆਉਣਗੀਆਂ ਤਾਂ ਖਾਲਸਾ ਦਾ ਨੀਂ ਪੱਥਰ ਰੱਖਿਆ ਜਾਊਗਾ ਇਹ ਸਬਾਤ ਨੂੰ ਸਿਕਿਉਰਿਟੀ ਕਾਉਂਸਲ ਦੇ ਵਿੱਚ ਨਵਾਂ ਮੈਂਬਰ ਪਾਕਿਸਤਾਨ ਜ਼ਰੂਰ ਠਾਏ ਜੋ ਕਰਕੇ 1947 ਦੇ ਵਿੱਚ ਸਾਡਾ ਹੱਕ ਆਜ਼ਾਦੀ ਦਾ ਜ਼ਬਰਨ ਖੋਇਆ ਗਿਆ ਸੀ ਔਰ ਅੰਗਰੇਜ਼ ਨੇ ਸਾਡੇ ਕੀਤੇ ਹੋਏ ਹਸਣ ਉਹ ਭੁੱਲ ਕੇ ਪਾਕਿਸਤਾਨ ਦੇ ਵਿੱਚ ਸਾਡੇ ਸਿੱਖਾਂ ਨੂੰ ਮੁਸਲਮਾਨ ਦੇ ਗੁਲਾਮ ਕਰਤਾ ਔਰ ਇੰਡੀਆ ਦੇ ਵਿੱਚ ਸਾਨੂੰ ਸਿੱਖਾਂ ਨੂੰ ਹਿੰਦੂ ਦੇ ਗੁਲਾਮ ਕਰਤਾ ਅਸੀਂ ਆਜ਼ਾਦੀ ਚਾਹੁੰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸ ਸਾਲ ਅੰਮ੍ਰਿਤਪਸੰਨ ਤਰੀਕੇ ਦੇ ਨਾਲ ਬਿਨਾਂ ਹੁਕਰਾਬੇ ਤੋਂ ਬਿਨਾਂ ਅਸੀਂ ਆਪਣਾ ਲੈਤਾ ਦੇਸ਼ ਬਫਰ ਸਟੇਟ ਕਾਮਰੇਟ 3 ਹਿੰਦੂ ਇੰਡੀਆ ਇਸਲਾਮਿਕ ਪਾਕਿਸਤਾਨ ਦੇ ਵਿੱਚ ਵਿੱਚ ਅਸੀਂ ਸਜਾਵਾਂਗੇ ਔਰ ਆਜ਼ਾਦ ਹੋਵਾਂਗੇ ਇਹ ਸਾਡਾ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਹੈ ਤੇ ਪ੍ਰੈਸ ਸੱਤੇ ਵੀ ਭੇਨਤੀ ਹੈ ਕਿ ਅਸੀਂ ਹੁਣ ਆਜ਼ਾਦ ਹੋਣਾ ਚਾਹੁੰਦੇ ਹਾਂ ਮਾਨ ਸਾਹਿਬ ਕਿਸਾਨੀ ਸੰਘਰਸ਼ ਬਾਰੇ ਕੀ ਕਹੋਗੇ ਜੀ ਡਲੇਵਾਲ ਸਾਹਿਬ ਜੋ ਕਰਕੇ ਸਿੱਖੀ ਦੇ ਸ੍ਰੂਪ ਦੇ ਵਿੱਚ ਉੱਥੇ 40 ਦਿਨਾਂ ਤੋਂ ਉਹ ਹੜਤਾਲ ਦੇ ਵਿੱਚ ਬੈਠੇ ਐ ਤੇ ਟਕੈਟ ਸਾਹਿਬ ਨੇ ਕਿਹਾ ਦੂਜੇ ਕਿਸਾਨੀ ਲੀਡਰਾਂ ਨੇ ਕਿ ਸਿੱਖਾਂ ਦੀ ਬਹੁਤ ਬੇਇੱਜ਼ਤੀ ਕੀਤੀ ਐ ਨਹੀਂ ਸਿੱਖ ਬਿਲਕੁਲ ਉਹਨਾਂ ਦੇ ਨਾਲ ਹੈਗੇ ਐ ਔਰ ਅਰਦਾਸ ਕਰਦੇ ਐ ਕਿ ਹੁਣ ਜੋ ਕਰਕੇ ਗਵੰਡੀ ਮੌਲਕ ਸਾਰੇ ਤਕੜੇ ਹੋ ਗਏ ਐ ਤੇ ਜਿਹੜੇ ਪ੍ਰਾਈਮ ਮਿਨਿਸਟਰ ਸ੍ਰੀ ਮੋਦੀ ਸਾਹਿਬ ਨੇ ਤੇ ਉਹਨਾਂ ਦੇ ਸਾਰੇ ਕੈਬਨਿਟ ਹੁਣ ਸਿੱਖਾਂ ਦੀ ਕਦਰ ਕਰੂਗੀ ਕਿਉਂ ਕਰਕੇ ਜੇ ਕਦਰ ਨਹੀਂ ਕਰਨਗੇ ਤਾਂ ਸਿੱਖ ਬਹੁਤ ਦੂਰ ਚਲੇ ਜਾਣਗੇ ਤੇ ਸਰ ਜਗਜੀਤ ਸਿੰਘ ਜੋ ਇਨੀ ਤਪੱਸਿਆ ਕਰ ਰਿਹਾ ਸਾਡੀ ਪਾਰਟੀ ਤੇ ਪੰਥ ਉਹਨਾਂ ਦੇ ਪਿੱਛੇ ਹੈ ਤੇ ਅਸੀਂ ਨਹੀਂ ਸਮਝਦੇ ਤੇ ਉਹਨਾਂ ਦੇ ਕੁਰਬਾਨੀ ਦੇ ਸਮੇਂ ਉਹਨਾਂ ਨੇ ਸਿੱਖਾਂ ਦੇ ਖਿਲਾਫ ਕੁਝ ਕੀਤਾ ਹੈ ਉਹਨਾਂ ਨੇ ਸਿੱਖਾਂ ਦੇ ਲਈ ਚੜ੍ਹਦੀ ਕਲਾ ਦੇ ਲਈ 40 ਦਿਨਾਂ ਤੋਂ ਪੁਖੜਤਾਲ ਰੱਖੀ ਹੈ ਔਰ ਮੌਤ ਦੇ ਕਿਨਾਰੇ ਹੈ ਤੇ ਅਸੀਂ ਉਹਨਾਂ ਨੂੰ ਬਿਲਕੁਲ ਸਤਕਾਰ ਨਾਲ ਫਤਿਹ ਅਰਜ਼ ਕਰਦੇ ਹਾਂ ਤੁਹਾਡੇ ਸਾਹਮਣੇ ਵਾਇ ਕੁੜੀ ਕਾਲ 250 ਮਨ ਸਰ ਬਾਤ ਇਹ ਕਿ ਭਾਈ ਅਮਰਤਪਾਲ ਸਿੰਘ ਖੋਰੀ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ ਤੁਸੀਂ ਕਾਫੀ ਅਲਾਦੀ ਸਪੋਰਟ ਕੀਤੀ ਹੈ ਕੋਈ ਉਹਨਾਂ ਦੇ ਪਰਿਵਾਰ ਨਾਲ ਤੁਹਾਡੀ ਮੁਲਾਕਾਤ ਹੋਈ ਹੈ ਕਿ ਉਹ ਤੁਸੀਂ ਸਪੋਰਟ ਕਰੋਗੇ ਜੀ ਜੇਕਰ ਉਹਨਾਂ ਨੂੰ ਨਵੀਂ ਪਾਰਟੀ ਬਣਾਉਂਦੇ ਨੇ 80 ਸਨ ਚਨਲ ਸਿੰਘ ਭਿੰਡਰਾਂ ਵਾਲਿਆਂ ਦੇ ਵਕਤ ਤੋਂ ਲੈ ਕੇ ਅੱਜ ਤੱਕ ਖਾਲਸਤਾਨ ਦੀ ਫਤਿਹ ਦੇ ਲਈ ਜੂਝ ਰਹੇ ਹਾਂ ਅਮਨ ਪਸੰਦ ਤਰੀਕੇ ਦੇ ਨਾਲ ਜੇ ਉਹ ਪਾਰਟੀ ਇਸ ਸੰਘਰਸ਼ ਦੇ ਵਿੱਚ ਰੜੂਗੀ ਹਾਂ ਤਾਂ ਉਹਨਾਂ ਨੂੰ ਜੀ ਆਇਆਂ ਕਹਾਂਗੇ ਪਰ ਜੇ ਨਹੀਂ ਰੜੂਗੀ ਅਸੀਂ ਜਿਵੇਂ ਪਹਿਲਾਂ ਪਾਰਟੀਆਂ ਬਣਾਉਂਦੇ ਰਹੇ ਹੈ ਵੱਡੀਆਂ ਪਾਰਟੀਆਂ ਨੂੰ ਤੋੜ ਕੇ ਫਿਰ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਆਜ਼ਾਦੀ ਦੀ ਲਹਿਰ ਹੈ ਸਨ ਜਰਨੈਲ ਸਿੰਘ ਭਿੰਡਰਵਾਲੇ ਦੇ ਹੁਕਮ ਤੇ ਉਸ ਦੇ ਵਿੱਚੋਂ ਨੁਕਸਾਨ ਪਾਉਣਗੇ ਔਰ ਮੈਂ ਤੇ ਸਾਡੀ ਪਾਰਟੀ ਉਹਨਾਂ ਤੋਂ ਦੂਰ ਰੱਖਣਾ ਚਾਹੁੰਦੇ ਆਂ ਤੇ ਪੰਥ ਦੇ ਕੋਲੇ ਅਰਦਾਸ ਕਰਦੇ ਆਂ ਕਿ ਰੱਬ ਦੇ ਵਾਸਤੇ ਹੁਣ 40 ਸਾਲ ਹੋ ਗਏ ਅਸੀਂ ਖਾਲਸਾਣ ਦੀ ਅਰਦਾਸ ਕਰਦੇ ਆਂ ਹੁਣ ਸਾਡੀ ਪਾਰਟੀ ਨੂੰ ਬਖਸ਼ ਦਿਓ ਤੇ ਇਹ ਜਿਹੜੀਆਂ ਨਵੀਆਂ ਪਾਰਟੀਆਂ ਬਣਦੀਆਂ ਇਹ ਜ਼ਰੂਰ ਬੜਨ ਇਹਨਾਂ ਦੇ ਵਿਚਾਰ ਸੁਣੋ ਪਰ ਜਿੰਨਾ ਚਿਰ ਪਾਰਟੀ ਖਾਲਸਾਣ ਦੇ ਮੁੱਦੇ ਤੇ ਨਹੀਂ ਆਉਂਦੀ ਉਹਨਾਂ ਛ ਖਾਲਸਾ ਪੰਥ ਤੋਰ ਮਰੋੜ ਪੰਥ ਦੇ ਵਿੱਚ ਨਾ ਪਾਵੇ ਔਰ ਸ਼੍ਰੋਮਣੀ ਕਾਲੀ ਦਾ ਅੰਬਰਸਰ ਤੇ ਨਾਲ ਅਸੀਂ ਝਾੜੂ ਬਰਦਾਰ ਹੈ ਤੁਹਾਡੇ ਉਹਨਾਂ ਦੀ ਅੰਦਾਜ਼ ਕਰੋ ਮਨ ਸਾਹਿਬ ਜਿਹੜੀ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਖਾਲਿਸਤਾਨ ਦੀ ਉਹ ਜੇ ਗੱਲ ਕਰਨਗੇ ਤਾਂ ਪਾਰਟੀ ਦਾ ਅਸੀਂ ਨਹੀਂ ਸਾਥ ਦੇਵਾਂਗੇ ਤੁਸੀਂ ਇੱਕ ਬਿਆਨ ਸੁਣਿਆ ਹੋਣਾ ਅਮਰਪਾਲ ਹੋਰਾ ਦੇ ਮਾਤਾ ਜੀ ਦਾ ਸਿੱਧੇ ਤੌਰ ਦੇ ਤੇ ਉਹਨਾਂ ਨੇ ਨਾ ਕੀਤੀ ਸੀ ਕਿ ਕਿ ਅਸੀਂ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰਦੇ ਨਾ ਮੇਰੇ ਬੇਟੇ ਨੇ ਕਦੀ ਮੰਗ ਕੀਤੀ ਹੈ ਫਿਰ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਫਿਰ ਮੈਂ ਜਵਾਬ ਤਾਂ ਦੇ ਦਿੱਤਾ ਸੀ ਤੋੜ ਪਾਣ ਜੇ ਪੰਥ ਸੰਤ ਜਨੈਲ ਸਿੰਘ ਢੰਡਾ ਵਾਲਿਆਂ ਦੀ ਸੋਚ ਤੇ ਜਿਹੜੀ ਪਾਰਟੀ ਚੱਲ ਰਹੀ ਹੈ ਉਹਦੇ ਵਿੱਚ ਤੋੜ ਮਰੋੜ ਹੋਊਗੀ ਹਮ ਖਾਲਸਾ ਪੰਥ ਇਸ ਪਾਰਟੀ ਨੂੰ ਜੋੜਿਆ ਰੱਖੇ ਔਰ ਟੁੱਟਣ ਨਾ ਦੇਵੇ ਉਪਰਲੀ ਦਲ ਅੰਮ੍ਰਿਤਸਰ ਨੂੰ ਧੰਨਵਾਦ ਧੰਨਵਾਦ ਥੈਂਕ ਯੂ